ਲਓ ਜੀ, ਅਸੀਂ ਭੀਖੀ ਲੰਘਿਆ ਏ ਤੇ ਬੋਹਾ ਲੰਘਿਆ।
ਹਾਂ, ਬੋਹਾ ਲੰਘਿਆ ਜੀ, ਬੋਹਾ ਲੰਘਿਆ।
ਇਹ ਤੋਂ ਬਾਅਦ ਪੈਟਰੋਲ ਪੰਪ ਆਉਂਦਾ ਆਹ ਇੰਡੀਅਨ ਆਇਲ ਦਾ, ਇਹਦੇ ਨਾਲ ਢਾਬਾ।
ਰਤੀਏ ਜਾਣਾ ਹੁਣ ਅਸੀਂ।
ਹੁਣ ਰਤੀਏ ਵਾਲੇ ਰੋਡ 'ਤੇ ਆ ਅਤੇ ਵਧੀਆ ਖਾਣਾ ਦਾਣਾ ਬੰਦੇ ਦਾ, ਸਫਾਈ ਵਾਲਾ ਆ। ਬਟਰ ਵਿੱਚ ਕਰ ਲਾ। ਹਾਂ, ਅਤੇ ਬਟਰ ਇਹ ਪਨੀਰ ਭੁਰਜੀ ਲਵਾਈ ਆ,
ਚੰਗਾ ਗੇੜਾ ਚੜਾਇਆ ਪਿਆ ਵਾ ਮਾਲ ਨੇ।
ਬਟਰ ਅਤੇ ਨਾਲ ਮਿਰਚਾਂ ਨੇ ਤਲੀਆਂ ਹੋਈਆਂ, ਚਟਣੀ ਹੈਗੀ ਆ, ਨਾਲ ਸਲਾਦ ਆ, ਨਾਲ ਰੋਟੀਆਂ ਵਧੀਆ।
ਮਾਲ ਨੇ ਤਾਂ ਬਹਿਣਾ ਦੁੱਬਰ ਕੀਤਾ ਪਿਆ ਭੈਣ ਦੇ ਯਾਰ ਮੈਂ ਤਾਂ।
ਚਲੋ ਬਾਕੀ ਅਗਲੀ ਅਪਡੇਟ ਮਿੱਤਰੋ ਕਰਦੇ ਜੀ। ਰਤੀਏ ਖੜੇ ਸੀ ਤੇ ਮਿੱਠੇ ਨੂੰ ਦਿਲ ਕਰਿਆ, ਰੋਕ ਲਿਆ। ਆ ਬਾਈ ਤੋਂ ਬਣਾਇਆ, ਕੀ ਬਣਵਾਇਆ ਬਈ?
ਕੀ ਆ ਬਈ, ਬਨਾਨਾ ਚਾਹੀਦਾ?
ਬਦਾਮ ਸ਼ੇਕ। ਬਦਾਮ ਸ਼ੇਕ। ਗੁੱਡ ਮਾਰਨਿੰਗ ਮਿੱਤਰੋ ਪਿਆਰਿਓ। ਰਾਤ ਕਿਉਂ ਸਵੇਰੇ ਜਿਹੀ, ਮਤਲਬ 4 ਵਜੇ ਦੇ ਗੇੜ ਫਿਰ ਚੂਰੂ ਪਾਰ ਕਰਕੇ ਮਾੜਾ ਜਿਹਾ ਰੈਸਟ ਕਰਨ ਲਈ ਰੁਕ ਗਏ ਸੀ। ਅਤੇ ਵਧੀਆ ਇੱਥੇ ਫੈਮਿਲੀ ਰੈਸਟੋਰੈਂਟ ਢਾਬੇ ਬਣੇ ਹੋਏ ਆ। ਅਤੇ ਹੁਣ ਬਸ ਤੁਰਦੇ ਹਾਂ ਗਾਹਾਂ, ਕਿਉਂਕਿ ਉੱਥੋਂ ਪੰਜਾਬੋਂ ਤੁਰਦਿਆਂ ਨੂੰ ਹੀ ਤਕਰੀਬਨ 6 ਵੱਜ ਗਏ ਸੀ ਸਾਨੂੰ, 5-6 ਵਜੇ ਤੁਰੇ ਹਾਂ ਉੱਥੋਂ। ਅਤੇ ਪੱਕਾ ਮਾਲ ਆ, ਨੋਰਮਲ ਸਪੀਡ 'ਤੇ ਕੋਈ ਗੱਲ ਨਹੀਂ, ਹੈ ਨਾ। ਹੁਣ ਬਸ ਉੱਠ ਕੇ ਬਾਕੀ ਆ ਦੇਖੋ ਸ਼ੀਸ਼ਾ ਲੱਗਦੀ ਆ ਨਾ ਵਧੀਆ, ਹੁਣ ਦੀਂਹਦਾ ਵੀ ਕਲੀਅਰ ਆ ਸਾਰਾ। ਤੇ ਸਵੇਰੇ ਸਵੇਰੇ ਉੱਠਦੇ ਉੱਠਦੇ ਜੇ ਆਹ ਮਿਲ ਜੇ ਬਸ। ਲਓ ਜੀ ਮਿੱਤਰੋ, ਅਸੀਂ ਖੜੇ ਆ ਫਤਿਹਪੁਰ ਕੋਲੇ ਤੇ ਤੁਹਾਨੂੰ ਇੱਕ ਚੀਜ਼ ਦਿਖਾਈਏ। ਆਮ ਕਰਕੇ ਇਹ ਚੀਜ਼ਾਂ ਵੀਡੀਓ 'ਚ ਦੇਖੀਆਂ ਕਈ ਵਾਰੀ, ਆਪ ਕਦੇ ਫਿਲਮਾਉਣ ਦਾ ਮੌਕਾ ਨਹੀਂ ਮਿਲਿਆ। ਅੱਜ ਕੁਦਰਤੀ ਦਿਖ ਗਿਆ। ਇਹ ਮੇਰੇ ਖਿਆਲ 'ਚ ਸਟੀਮ ਵਾਲਾ ਕੋਈ ਪ੍ਰੋਜੈਕਟ ਲੱਗਦਾ ਹੈ ਨਾ, ਜਿੱਦਾਂ ਉਬਾਲਾ ਬੂਲਾ ਦੇਣ ਵਾਲਾ। ਅਤੇ ਇਹਦੇ 'ਚ ਪਿੱਛੇ ਵੀ ਵਿਚਾਲੇ ਉਹ ਦੇਖੋ, ਮੇਰਾ ਖਿਆਲ ਉੱਥੇ ਸਟੀਅਰਿੰਗ ਹੋਊਗਾ, ਮਗਰਲੇ ਟਾਇਰ ਅਲੱਗ ਤੋਂ ਕੰਟਰੋਲ ਹੁੰਦੇ ਆ। ਅਸੀਂ ਤਾਂ ਸਾਡਾ, ਮੈਂ ਭੁੱਲ ਗਿਆ ਰੀਚਾਰਜ, ਨਹੀਂ ਮੈਂ ਇਕੱਠੇ ਪਾ ਦਿੰਦਾ ਹੁੰਦਾ, ਉਹ ਰੀਚਾਰਜ ਮੁੱਕਿਆ ਸੀ, ਮੈਂ ਤਾਂ ਟੋਲ 'ਤੇ ਖੜ੍ਹ ਗਏ ਸੀ, ਰੀਚਾਰਜ ਹਲੇ ਅਪਡੇਟ ਨਹੀਂ ਹੋਈ ਪੇਮੈਂਟ। ਇਹ ਗੱਡੀ ਨੂੰ ਟੋਲ ਤੋਂ ਪਰਲੇ ਪਾਸਿਓਂ ਉਰੇ ਆਉਂਦੀ ਨੂੰ 15 ਤੋਂ 20 ਮਿੰਟ ਹੋ ਗਏ ਆ। ਇਹ ਬੜੀ ਮੁਸ਼ਕਲ ਨਾਲ ਪਾਰ ਹੁੰਦੀ ਆ। ਆਹ ਦੇਖਿਓ, ਇਹਦੇ ਵਿੱਚ ਇੰਜਣ ਪਾਵਰ ਬਹੁਤ ਤਕੜੀ ਆ ਇਹਦੀ ਟਰੱਕ ਦੀ, ਕਿ ਇਹ ਨੰਬਰ ਆ।
ਜਮਾਂ ਅੱਤ ਕਰਾਈ ਆ। ਆਹ ਥੱਲੇ ਬੰਦੇ ਇਹਦੇ ਨਾਲ ਜਿਹੜੇ ਚੱਲਦੇ ਆ। ਇਹਦੇ ਵਿੱਚ ਹਿੱਸੇ ਟਾਇਰ ਦੇਖੋ ਕਿੱਡੀ ਲੰਬਾਈ ਆ, ਕਿੱਡਾ ਪ੍ਰੋਜੈਕਟ ਆ ਇਹ। ਤੇ ਆਹ ਸਾਰੇ ਇਕੱਲੇ ਇਕੱਲੇ ਟਾਇਰ ਪ੍ਰੈਸ਼ਰ ਨਾਲ ਜੁੜੇ ਹੋਏ ਨੇ। ਇਹ ਪਿੱਛੋਂ ਵੀ ਆਪਰੇਟ ਹੁੰਦਾ, ਉਹ ਦੇਖੋ ਉਹ ਡਰਾਈਵਰ ਜਾਂਦਾ, ਉਹ ਪਿੱਛੋਂ ਪਿਛਲੇ ਟਾਇਰਾਂ ਨੂੰ ਕੰਟਰੋਲ ਕਰਦਾ, ਉਹ ਲੀਵਰ ਲੱਗਿਆ ਉਹ ਜਿਹੜੇ ਨੂੰ ਹੱਥ ਪਾਇਆ ਉਹਦਾ। ਤੇ ਇਹ ਬੜਾ ਲੰਬਾ ਪ੍ਰੋਜੈਕਟ ਆ। ਇਹ ਜਦੋਂ ਪਹੁੰਚਦੇ ਆ ਨਾ ਇਹ, ਇਹਨਾਂ ਨੂੰ ਮਹੀਨਿਆਂ ਦੇ ਹਿਸਾਬ ਨਾਲ ਟਾਈਮ ਲੱਗ ਜਾਂਦਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ।
ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਫਿਰ ਲੰਡ ਨੂੰ। ਜੇ ਆਉਂਦੇ ਹਨੂਮਾਨਗੜ੍ਹ ਵੱਲ ਦੀ, ਸਰਦਾਰ ਸ਼ਹਿਰ ਵੱਲ ਦੀ, ਫਿਰ ਇੱਥੋਂ ਦੀ ਆ ਕੇ ਆਪਾਂ ਆਹ ਰੋਡ 'ਚ ਮਿਲਣਾ ਹੁੰਦਾ। ਹੁਣ ਆਏ ਆ ਆਪਾਂ ਹਿਸਾਰ ਹੋ ਕੇ ਤੇ ਸਿੱਧਾ ਰੋਡ ਇਹ ਆਉਂਦਾ। ਆਹ ਦੁਕਾਨਾਂ ਆ ਜਾਂਦੀਆਂ ਨੇ ਤਰਪਾਲਾਂ ਵਗੈਰਾ ਦੀਆਂ, ਟਰੱਕ ਦੇ ਨਾਲ ਰਿਲੇਟਡ ਕੋਈ ਵੀ ਸਮਾਨ ਇੱਥੋਂ ਲੈਣਾ। ਹੁੰਦੇ ਤਾਂ ਥੋੜ੍ਹੇ ਜਿਹੇ ਰੇਟ ਮਹਿੰਗੇ ਆ, ਪਰ ਜਾਣੀ ਐਮਰਜੈਂਸੀ 'ਚ ਬੰਦੇ ਨੂੰ ਹਰੇਕ ਚੀਜ਼ ਇੱਥੋਂ ਅਵੇਲੇਬਲ ਮਿਲ ਜਾਂਦੀ ਆ, ਡੈਕੋਰੇਸ਼ਨ ਨਾਲ ਰਿਲੇਟਡ ਜਾਂ ਟਰੱਕ ਦੇ ਵਿੱਚ ਵਰਤੋਂ ਦੀ ਕੋਈ ਵੀ ਚੀਜ਼। ਤੇ ਹੁਣ ਰਹਿ ਗਿਆ ਸਾਡਾ ਟਿਕਾਣਾ 40 ਕੁ ਕਿਲੋਮੀਟਰ, 11 ਕੁ ਵੱਜਣ ਵਾਲੇ ਆ ਤੇ ਨਹੀਂ ਵੱਜ ਹੀ ਗਏ ਆ 11। ਗਾਂਹ ਵਾਲੇ ਪੁਲ ਤੋਂ ਆਪਾਂ ਥੱਲੇ ਹੋਣਾ। ਤੇ ਹੁਣ ਭੁੱਖ ਲੱਗੀ ਸੀ, ਫਿਰ ਐਂ ਹੁੰਦਾ ਵੀ ਜਾਣਾ ਅਸੀਂ ਪੱਕੇ ਟਿਕਾਣੇ ਤੇ ਹੀ ਹੁੰਦਾ, ਚਾਹੇ ਅੱਧਾ ਘੰਟਾ ਘੰਟਾ ਹੋਰ ਨਾ ਔਖ ਕੱਟਣੀ ਪਵੇ। ਹੁਣ ਮਾਮੇ ਦਾ ਢਾਬਾ ਰਹਿ ਗਿਆ ਇੱਥੋਂ 40 ਕੁ ਕਿਲੋਮੀਟਰ ਦੇ ਲਗਭਗ। ਹੁਣ ਮਾਮੇ ਦੀ ਜਾ ਕੇ ਬ੍ਰੇਕ ਮਾਰਾਂਗੇ 12 ਕੁ ਵਜੇ।
ਲਓ ਜੀ ਮਿੱਤਰੋ ਪਿਆਰਿਓ, 12:15 ਵਜੇ ਆ ਗਏ ਡੀਡਵਾਣੇ ਮਾਮੇ ਦੇ ਢਾਬੇ, ਲਾਤੀ ਕਰਮਾਂ ਵਾਲੀ। ਤੇ ਹੁਣ ਕਰ ਲਈਏ ਲੰਚ ਪਲੱਸ ਬ੍ਰੇਕਫਾਸਟ, ਚਾਹੇ ਬ੍ਰੇਕਫਾਸਟ ਪਲੱਸ ਲੰਚ, ਬਾਕੀ ਕਰਦੇ ਆ ਅਪਡੇਟ। ਰੋਟੀ ਖਾ ਕੇ ਮਾਮੇ ਦੇ ਤੁਰੇ ਸੀ 1 ਵਜੇ ਤੇ ਟੈਂਪਰੇਚਰ ਇੰਨਾ ਹਾਈ ਹੋ ਗਿਆ, ਕਰੀਬ 45 ਦੇ ਕਰੀਬ ਆ। ਗੱਡੀਆਂ ਸਾਰੀਆਂ ਢਾਬਿਆਂ ਤੇ ਲੱਗੀਆਂ ਖੜੀਆਂ। ਮੈਂ ਕਿਹਾ ਨਿੱਕੇ ਯਾਰ ਲਾ ਲਾ ਗੱਡੀ ਆਪਣੀ ਵੀ ਸਾਈਡ ਤੇ, ਗੱਡੀ ਤੁਰਦੀ ਨਹੀਂ ਕਿਉਂਕਿ ਟਾਇਰ ਚਿਪਕ ਰਹੇ ਆ। ਹੁਣ ਇੱਥੇ ਰੁਕੇ ਸੀਗੇ ਕਿਸ਼ਨਗੜ੍ਹ ਕੋਲੇ, ਇਹ ਬਾਈ ਨੇ ਨਵੀਂ ਲਾਈ ਆ ਗੰਨੇ ਦੀ ਸਟਾਲ। ਇਹਨੂੰ ਕਿਹਾ ਵੀ ਭਰਾਵਾ ਆਹ ਦੁਕਾਨਾਂ ਨਵੀਆਂ ਹੀ ਪਈਆਂ ਨੇ ਹਲੇ ਆ, ਮੇਰਾ ਖਿਆਲ ਆ ਮਹੀਨੇ 20 ਦਿਨ 'ਚ ਹੀ ਚਾਲੂ ਹੋਇਆ ਹੋਊ, 2 ਮਹੀਨੇ ਹੋ ਗਏ ਹੋਣਗੇ, ਜ਼ਿਆਦਾ ਪਹਿਲਾਂ ਨਹੀਂ ਦੇਖੀਆਂ। ਗੱਡੀ ਤੁਰਦੀ ਨਹੀਂ ਜਿੰਨੀ ਗਰਮੀ ਹੋਈ ਜਾਂਦੀ ਆ, ਕਿਉਂਕਿ ਟਾਇਰ ਨਾ ਇੱਕ ਸੜਕ ਗਰਮ ਹੁੰਦੀ ਆ, ਲੁੱਕ ਨਾਲ ਟਾਇਰ ਚਿਪਕਣ ਲੱਗ ਜਾਂਦੇ ਆ। ਬੜੀ ਕੋਸ਼ਿਸ਼ ਕਰੀ ਗੱਡੀ ਅੱਗੇ ਨੂੰ ਵੱਧਦੀ ਨਹੀਂ। ਫਿਰ ਦੇਖਿਆ ਵੀ ਰੋਡ ਵੀ 1-1.5 ਘੰਟਾ ਹੋ ਗਿਆ, 12 ਵਜੇ ਤੋਂ ਬਾਅਦ ਰੋਡ ਸਾਰਾ ਸ਼ਾਂਤ ਹੋ ਚੱਲਿਆ। ਗੱਡੀ ਕੋਈ ਵਿਰਲੀ ਵਿਰਲੀ ਦੀਂਦੀ ਆ, ਜਿਵੇਂ ਕੋਈ ਮਜਬੂਰ ਬੰਦਾ ਕੱਚੇ ਮਾਲ ਵਾਲਾ ਤੇ ਫਿਰ ਸੋਚਿਆ ਵੀ ਯਾਰ ਲਾ ਲਈਏ ਸਾਈਡ ਤੇ, 2-3 ਘੰਟੇ ਕੱਟਦੇ ਆ, 5 ਵਜੇ ਤੁਰਾਂਗੇ। 2 ਵੱਜ ਗਏ ਆ ਹੁਣ, ਇੱਥੇ ਖੜ੍ਹਦੇ ਆ, ਆਰਾਮ ਕਰਦੇ ਆ। ਆਹ ਰਸ ਵਾਲੀ ਦੁਕਾਨ ਆ ਨਾਲ, ਇਹ ਤੋਂ ਰਸ ਦੇ 2-4 ਗਲਾਸ ਪੀਵਾਂਗੇ, ਗਰਮੀ ਨਿਕਲੂ। ਲਓ ਜੀ ਮਿੱਤਰੋ, ਖੜ ਗਏ ਸੀ ਦੁਪਹਿਰੇ ਤੇ ਨੀਂਦ ਆ ਗਈ, ਬਹੁਤ ਲੋ ਵਗਦੀ ਸੀ ਅੱਗ ਵਾਂਗੂ। ਹੁਣ 4:45 ਵਜੇ ਘਰੋਂ ਫੋਨ ਆ ਗਿਆ, ਕੁਦਰਤੀ ਅੱਖ ਖੁੱਲ ਗਈ ਤੇ ਮੌਸਮ ਦੇਖਿਆ ਬਈ ਵਾਹ, ਚੇਂਜ ਹੋਇਆ ਪਿਆ, ਮੀਂਹ ਆਊ ਮੇਰੇ ਹਿਸਾਬ ਨਾਲ। ਹਨੇਰੀ ਨੂਰੀ ਤਾਂ ਚੱਲ ਰਹੀ ਹੈ, ਹਵਾ ਵੀ ਠੰਡੀ ਹੋ ਗਈ। ਦੁਪਹਿਰਾ ਤਾਂ 2 ਘੰਟੇ ਐਂ ਕੱਟਿਆ ਵੀ ਜੇ ਪੱਖਾ ਨਹੀਂ ਲਾਉਂਦੇ ਸੀ ਤਾਂ ਔਖੇ, ਜੇ ਪੱਖਾ ਲਾਉਂਦੇ ਸੀ ਤਾਂ ਉਹ ਐਂ ਸੀ ਵੀ ਜਿਵੇਂ ਕੋਲਿਆਂ ਵਾਲੀ ਭੱਠੀ ਬੰਨੀ ਉਹ ਨਾ ਪੱਖਾ ਲਾ ਲਿਆ ਹੋਵੇ। ਆਹ ਹਾਲਾਤ। ਲਓ ਜੀ, ਗਰਮੀ ਕਰਕੇ ਅਸੀਂ ਕੁਚਾਮਣ ਸਿਟੀ ਪਾਰ ਕਰਕੇ ਕਿਤੇ ਪਰਬਤਸਰ ਦੇ ਲਾਗੇ ਤਾਗੇ ਖੜ੍ਹ ਗਏ। ਦੁਪਹਿਰੇ ਗਰਮੀ ਬਹੁਤ ਸੀ, ਫਿਰ ਮੌਸਮ ਐਸਾ ਚੇਂਜ ਹੋਇਆ, ਆਲੇ ਦੁਆਲੇ ਰੇਤੇ ਦਾ ਤੂਫਾਨ। ਜਿਵੇਂ ਆਪਾਂ ਪਹਾੜੀ ਏਰੀਆ 'ਚ ਕਹਿੰਦੇ ਹੁੰਦੇ ਆ ਨਾ, ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਚੇਂਜ ਹੋ ਜਾਂਦਾ। ਰਾਜਸਥਾਨ 'ਚ ਵੀ ਇੱਦਾਂ ਦੇ ਹੀ ਹਾਲਾਤ ਹੁੰਦੇ ਆ, ਜਦੋਂ ਮੌਸਮ ਬਦਲਣ ਲੱਗਦਾ ਅੱਖ ਦੇ ਝਮਕੇ ਨਾਲ ਮੌਸਮ ਬਦਲ ਜਾਂਦਾ। ਕਈ ਵਾਰੀ ਸਾਫ਼ ਰੋਡ 'ਤੇ ਇੱਕਦਮ ਹਨੇਰੀ ਐਸੀ ਉੱਠਦੀ ਆ। ਇੱਥੇ ਹੁਣ ਐਂ ਹੋ ਗਿਆ ਸੀ ਵੀ ਜਿਵੇਂ 2 ਘੰਟੇ ਪਹਿਲਾਂ ਗਰਮੀ ਪਈ ਹੋਈ ਨਹੀਂ। ਤੁਸੀਂ ਦੇਖੋ ਹਵਾ ਦੀ ਸਪੀਡ ਅਤੇ ਰੇਤਾ, ਇੰਨਾ ਰੇਤਾ ਉੱਡ ਰਿਹਾ ਸੀ ਵੀ ਬਸ ਤੁਹਾਨੂੰ ਦੱਸ ਨਹੀਂ ਸਕਦੇ। ਮੂਹਰਿਓਂ ਇੱਕ ਵਾਰ ਤਾਂ ਦਿਖਣਾ ਵੀ ਬੰਦ ਹੋ ਗਿਆ ਸੀ, ਫਿਰ ਟਿਕੇ 'ਤੇ ਅਸੀਂ।
ਆਹ ਜਿਹੜਾ ਕਿਸ਼ਨਗੜ੍ਹ 'ਚ ਗੰਦ ਸੀ ਮਿੱਤਰੋ, ਇਹ ਰੋਡ ਟੁੱਟੀ ਹੋਈ ਸੀ ਜਿਹੜੀ, ਇਹ ਨਿਕਲ ਗਿਆ ਤਕਰੀਬਨ ਸਾਰਾ ਹੀ, ਸੀਮੈਂਟਡ ਰੋਡ ਬਣ ਗਈ ਆ। ਇੱਥੇ ਫਿਰ ਆਏ ਆ ਵੀ ਸਾਰੀ ਮਾਰਕੀਟ ਇਹ ਮਾਰਬਲ ਵਾਲੀ ਆ, ਵੱਡੇ ਵੱਡੇ ਪੱਥਰ ਆਉਂਦੇ ਆ, ਅਣਤੋਲਿਆ ਹੀ ਵਜਨ ਹੁੰਦਾ, ਟਨਾਂ ਦੇ ਟਨ। ਤੇ ਉਹਦੇ ਕਰਕੇ ਇੱਥੇ ਆਮ ਸੜਕ ਕੱਟਦੀ ਨਹੀਂ ਸੀ। ਮੈਨੂੰ 2-2.5 ਸਾਲ ਹੋ ਗਏ ਲੰਘਦੇ ਨੂੰ, ਕਈ ਵਾਰੀ ਬਣੀ ਜਾਂਦੀ ਆ, ਟੁੱਟੀ ਜਾਂਦੀ, ਬਣੀ ਜਾਂਦੀ, ਟੁੱਟੀ ਜਾਂਦੀ। ਹੁਣ ਇਹਨਾਂ ਨੇ ਆਹ ਬੰਬ ਵਾਲੀਆਂ ਸੜਕਾਂ ਬਣਾ ਲਈਆਂ। ਬੰਬ ਵਾਲੀਆਂ ਸੜਕਾਂ ਪਤਾ ਆਪਣੇ ਕਿਹਨੇ ਬਣਾਈਆਂ ਸੀ? ਬਾਦਲ ਸਾਹਿਬ ਨੇ, ਕਿ ਚਾਹੇ ਬੰਬ ਸੱਟ ਦਿਓ, ਕਹਿੰਦਾ ਸੜਕ ਨਹੀਂ ਟੁੱਟਦੀ। ਉਹ ਸੜਕ ਆ ਇਹ ਸੀਮੈਂਟਡ ਸੜਕ। ਹੁਣ ਇੱਥੇ ਕਿਸ਼ਨਗੜ੍ਹ 'ਚ ਬਣ ਗਈਆਂ ਜੀ ਬੰਬ ਵਾਲੀਆਂ ਸੜਕਾਂ, ਹੁਣ ਨਹੀਂ ਇਹ ਦਬਦੀਆਂ ਮੇਰੇ ਹਿਸਾਬ ਨਾਲ। ਮਾਮੇ ਦੇ ਢਾਬੇ ਤੋਂ 102 ਕਿਲੋਮੀਟਰ ਕੱਢ ਕੇ ਤੇ ਮੂਹਰੇ ਆ ਜਾਂਦਾ ਫਿਰ ਇਹ ਜੈਪੁਰ ਜੋਧਪੁਰ ਹਾਈਵੇ। ਇਹਦੇ ਤੇ ਹੁਣ ਚੜ੍ਹ ਜਾਂਗੇ, ਆ ਗਏ ਆ ਬਰਾਬਰ। ਤੇ ਇਹ ਤੋਂ ਫਿਰ 5-7 ਕਿਲੋਮੀਟਰ ਅੱਗੇ ਜਾ ਕੇ ਉੱਥੇ ਇਹ ਦੁਕਾਨਾਂ ਆਉਂਦੀਆਂ ਨੇ, ਟਰੱਕਾਂ ਦੀ ਡੈਕੋਰੇਸ਼ਨ, ਲਾਈਟਾਂ ਵਗੈਰਾ ਉੱਥੇ ਸਾਰੇ ਮਿਲ ਜਾਂਦੇ ਆ, ਗਰੀਸ ਵਾਲੇ, ਰਕਾਬਾਂ ਕੱਸਣ ਵਾਲੇ, ਫਿਲਟਰ ਸਾਫ਼ ਕਰਨ ਵਾਲੇ, ਗੱਡੀ 'ਚ ਕੋਈ ਸਮਾਨ ਲਵਾਉਣਾ। ਉੱਥੋਂ ਫਿਰ ਆਪਾਂ ਰੋਡ ਫੜਨਾ ਜੀ ਜਿਹੜਾ ਹੈਗਾ ਮਊ ਗਾਉਂ ਵਾਲਾ, ਚਤੌੜਗੜ੍ਹ ਹੋ ਕੇ ਜਾਂਦਾ, NH 79। ਜਾਣੀ ਹੁਣ ਆਪਾਂ ਚੜ੍ਹੇ ਇੱਥੇ ਜੈਪੁਰ ਜੋਧਪੁਰ ਹਾਈਵੇ ਦੇ ਉੱਤੇ। ਇਹ ਮਾਮੇ ਦੇ ਢਾਬੇ ਤੋਂ 1 ਤੋਂ 2 ਕਿਲੋਮੀਟਰ ਆਏ ਆ। ਜਾਣੀ ਮਾਮੇ ਦਾ ਢਾਬਾ ਪੈਂਦਾ ਆਪਾਂ ਨੂੰ ਲੁਧਿਆਣੇ ਤੋਂ ਚੱਲ ਕੇ ਤਕਰੀਬਨ 525 ਕਿਲੋਮੀਟਰ। ਜਾਣੀ ਇੱਥੇ ਤੱਕ ਆਉਂਦਿਆਂ ਨੂੰ ਗੱਡੀ 600 ਕਿਲੋਮੀਟਰ ਕ੍ਰੋਸ ਕਰ ਜਾਂਦੀ ਹੈ। ਉਹ ਡਿਪੈਂਡ ਕਰਦਾ ਵੀ ਆਪਾਂ ਹਿਸਾਰ ਵੱਲ ਦੀ ਆਏ ਆ ਤਾਂ 600 ਤੋਂ ਕੁਛ ਥੱਲੇ ਰਹਿ ਜਾਂਦੀ ਆ। ਅਗਰ ਆਪਾਂ ਹਨੂੰਮਾਨਗੜ੍ਹ ਹੋ ਕੇ ਆਉਂਦੇ ਆ ਤੇ ਇਹ 625 ਚਲੀ ਜਾਂਦੀ ਹੈ ਗੱਡੀ। ਹੁਣ ਜੈਪੁਰ ਜੋਧਪੁਰ ਵਾਲਾ ਰੋਡ ਛੱਡ ਕੇ ਆਪਾਂ ਹੁਣ ਘੁੰਮ ਕੇ ਚੜਾਂਗੇ NH 79 ਤੇ। ਮਤਲਬ ਇਹਦਾ ਆਪਾਂ ਇਹਦੇ ਤੇ ਸਫ਼ਰ ਕਰਦੇ ਹਾਂ ਜੈਪੁਰ ਜੋਧਪੁਰ ਹਾਈਵੇ ਤੇ ਸਿਰਫ 5 ਤੋਂ 7 ਕਿਲੋਮੀਟਰ ਆ। ਹੁਣ ਘੁੰਮ ਗਏ ਨਾਲ ਦੀ ਨਾਲ ਤੇ ਇੱਧਰ ਆ ਦੂਜਾ ਰੋਡ ਫੜ ਲੈਣਾ ਹੁਣ ਆਪਾਂ, ਜਿਹੜਾ ਚਤੌੜਗੜ੍ਹ ਵਾਲਾ, ਰਤਲਾਮ, ਨੀਮਚ, ਮਊ। ਇਹ ਅੱਗੇ ਜਾਂਦਾ ਮੇਰਾ ਖਿਆਲ ਅੱਗੇ ਇਹ ਹਿਸਾਬ ਤੱਕ ਜਾਂਦਾ, 100 ਕਿਲੋਮੀਟਰ ਦਾ ਰੋਡ ਹੋਊ ਮੇਰੇ ਹਿਸਾਬ ਨਾਲ।
ਲਓ ਜੀ, ਚੜ੍ਹ ਗਏ ਕਿਸ਼ਨਗੜ੍ਹ ਮੇਨ ਰੋਡ ਦੇ ਉੱਤੇ, ਨੀਮਚ ਮਊ ਵਾਲੇ ਰੋਡ ਦੇ ਉੱਤੇ, ਤੇ ਲਾਈਟਾਂ ਲੱਗ ਚੱਲੀਆਂ ਸੀ। ਅਸੀਂ ਫਿਰ ਕਰ ਲਿਆ ਸ਼ੀਸ਼ਾ ਸ਼ੂਸ਼ਾ ਸਾਫ਼ ਕਰਮਾਂ ਵਾਲੀ ਦਾ, ਲਾਈਟਾਂ ਲੂਟਾਂ ਲਾ ਕਰ ਲਈਆਂ ਸਾਫ਼, ਕਿਉਂਕਿ ਮੂਹਰੇ ਰਾਤ ਲੱਗਣੀ। ਲਓ ਵੀ ਮਿੱਤਰੋ, ਬੰਦਨਵਾੜੇ ਪਹੁੰਚ ਗਏ ਸੀ। ਢਾਬਾ ਦੇਖਦੇ ਸੀ ਪੰਜਾਬੀ ਪਰ ਰਾਜਸਥਾਨੀ ਦੇ ਰੋਗੇ। ਰੋਟੀ ਇਹਦੀ ਵੀ ਵਧੀਆ ਸੀ। ਦੇਸੀ ਘਿਓ ਨੂੰ ਕਿਹਾ ਪਤੰਦਰ ਦਾ ਡੋਲ ਹੀ ਗਿਆ, ਦਾਲ ਸਬਜ਼ੀਆਂ 'ਚ ਤਰਿਆ ਹੀ ਫਿਰਦਾ ਸੀ ਦੇਸੀ ਘਿਓ। ਬਈ ਰੋਟੀ ਇਹਦੀ ਵੀ ਸਿਰਾ ਹੀ ਸੀ।
ਲਓ ਜੀ, 3 ਵਜੇ ਰਾਤ ਦੇ ਸੁਬਾਹ ਦੇ, ਤੇ ਅਸੀਂ ਉਹ ਲੋਕੇਸ਼ਨ ਮੈਂ ਸਿੱਧੀ ਨੀਮਚ ਵਾਲੀ ਲਾ ਬੈਠੇ ਆ। ਛੋਟੀ ਸਾਦਰੀ ਹੋ ਕੇ ਜਾਣਾ ਸੀ, ਟੱਪ ਕੇ ਗਾਂਹ ਨੂੰ, ਤੇ ਟੋਲ ਵੀ ਲੰਘ ਗਏ ਸੀ ਨਿੰਬਹੇੜੇ ਵਾਲਾ। ਫਿਰ ਗਾਂਹ RTO ਖੜਾ ਸੀ, ਉਹ ਤੋਂ ਪੁੱਛ ਕੇ ਆਹ ਇੱਕ ਸਿੰਗਲ ਜਿਹਾ ਰਾਹ ਦੱਸਿਆ ਉਹਨਾਂ ਨੇ। ਪਹਿਲੀ ਵਾਰੀ ਲੰਘ ਰਹੇ ਆ, ਹੈ ਤਾਂ ਰਾਹ ਸੁੰਨਾ ਹੀ ਆ। ਜੱਦੇ 7-8 ਕਿਲੋਮੀਟਰ ਆਏ ਆ, ਟੱਕਰਿਆ ਤਾਂ ਨਹੀਂ ਹੈਗਾ ਕੋਈ, ਪਰ ਗੱਡੀ ਤੁਰੀ ਜਾਂਦੀ ਆ, ਬਾਕੀ ਰੱਬ ਰਾਖਾ। ਲਓ ਜੀ ਮਿੱਤਰੋ, ਤੜਕੇ 4 ਵਜੇ ਹੁਣ ਉੱਥੇ ਲਾਈਟਾਂ ਸੱਟੀ ਮੜੀ
ਕਹਿੰਦੇ ਸ਼ਾਦੀ ਹੁੰਦੀ ਆ, ਰਸਤੇ 'ਚੋਂ ਮੋੜਤਾ। ਅਸੀਂ ਵੀ ਵੈਸੇ ਗਲਤ ਸੀ, ਪਿੰਡਾਂ ਵਾਲੇ ਰਾਹ ਜਾਣਾ ਨਹੀਂ ਚਾਹੀਦਾ ਰਾਤ ਬਰਾਤੇ, ਪਰ ਹੁਣ ਕੀ ਕਰਦੇ, ਟਾਈਮ ਬਚਾਉਣ ਦੇ ਮਾਰੇ ਗਏ ਸੀ ਵੀ ਚੱਲ ਛੋਟੀ ਸਾਦਰੀ ਹੋ ਕੇ ਲੰਘ ਜਾਂਗੇ। ਚਲੋ ਰੱਬ ਜਾਣੇ, ਫੇਰ ਵਾਪਸ ਮੋੜ ਤੇ ਆ ਜਾਣੇ 8-10 ਕਿਲੋਮੀਟਰ 5-7 ਜੋ ਆਏ ਆ, ਫੇਰ ਰੋਡ ਤੇ ਚੜਾਂਗੇ। ਹੁਣ ਵੱਜ ਗਏ ਆ ਮਿੱਤਰੋ 4:15 ਤੇ ਆ ਬੜੇ ਨੀਮਚ ਵਾਲੇ ਲਟੇਰਿਆਂ ਕੋਲੇ ਲਾਈਨਾਂ ਲੱਗੀਆਂ ਨੇ। ਵੈਸੇ ਅੱਧੀਆਂ ਬੰਦ ਕਰੀਆਂ ਇਹਨਾਂ ਨੇ, ਇਹ ਬਸ ਖੱਜਲ ਕਰਨ ਨੂੰ ਹੀ ਆ ਲੋਕਾਂ ਨੂੰ। ਦੋ ਲਾਈਨਾਂ ਹੀ ਚੱਲਦੀਆਂ ਨੇ, ਇਹ ਤੋਂ ਪਿੱਛੇ ਹੀ ਲਾ ਲਈ ਫੇਰ ਇਹ ਧੱਕਾ, ਕਿਉਂਕਿ ਲੋਕਲ ਆ। ਲਓ ਜੀ, ਖੜੇ ਖੜਿਆਂ ਨੂੰ ਪੂਰਾ 1 ਘੰਟਾ ਹੋ ਗਿਆ। 4:15 ਦੇ ਖੜੇ ਆ ਤੇ 5:15 ਹੋ ਗਏ। ਹੁਣ ਮਾੜਾ ਜਿਹਾ ਲਵੇ ਨੂੰ ਆਏ ਆ ਕੰਡੇ ਦੇ, ਦੇਖੋ ਕੀ ਬਣਦਾ। ਬਸ ਇੱਧਰ ਉਹ ਲੋਕੇਸ਼ਨ ਲਾਉਣੀ ਭੁੱਲ ਗਿਆ, ਮੈਂ ਸੌਂ ਗਿਆ ਸੀ ਤੇ ਇਹਨੂੰ ਭੁਲੇਖਾ ਪੈ ਗਿਆ, ਗਾਂਹ ਲੰਘਿਆ। ਨਹੀਂ ਛੋਟੀ ਸਾਦਰੀ ਬਲਦੀ ਤਾਂ ਹੁਣ ਨੂੰ ਅਸੀਂ ਮੰਦਸੌਰ ਜਾ ਪਹੁੰਚਣਾ ਸੀ। ਆਓ ਜੀ ਮਿੱਤਰੋ ਪਿਆਰਿਓ, ਟਾਈਮ ਹੋ ਗਿਆ 6:45 ਦਾ ਸਵੇਰ ਦਾ, ਤੇ ਨੀਮਚ ਆਪਾਂ ਕਰਤਾ ਕ੍ਰਾਸ, ਮੰਦਸੌਰ ਵਾਲੇ ਰੋਡ ਤੇ ਆ। ਹਲੇ ਵਿਚਾਲੇ ਆਊਗਾ ਮਲਹਾਰਗੜ੍ਹ ਤੇ ਪਿਪਲੀਆ ਮੰਡੀ। ਬਾਕੀ ਸਵੇਰੇ ਠੰਡੇ ਠੰਡੇ ਲਾਲਚ ਹੁੰਦਾ, ਕਿਉਂਕਿ ਰਾਤ ਨੂੰ ਵੀ ਮੌਸਮ ਠੰਡਾ ਹੁੰਦਾ, ਚੱਲ ਸਵੇਰੇ ਐਂ ਲਾਲਚ ਹੁੰਦਾ ਵੀ 10-11 ਵਜੇ ਤੱਕ ਹੁਣ ਹੋਰ ਖਿੱਚ ਲਈਏ, ਫੇਰ ਦਿਨੇ ਦੇਖਾਂਗੇ। ਸ਼ਾਇਦ ਇੱਧਰ ਤਾਂ ਮੈਨੂੰ ਠੰਡਾ ਹੀ ਲੱਗਦਾ ਮੌਸਮ। ਕੱਲ੍ਹ ਰਾਜਸਥਾਨ 'ਚ ਟੈਂਪਰੇਚਰ ਕਿਸ਼ਨਗੜ੍ਹ ਕੋਲੇ 43 44 ਦੇ ਲਗਭਗ ਸੀ, ਅੱਗ ਪੈਂਦੀ ਸੀ ਜਮਾਂ ਅੱਗ। ਅੱਜ MP 'ਚ ਥੋੜ੍ਹੀ ਜਿਹੀ ਠੰਡੀ ਹਵਾ ਵਗ ਰਹੀ ਹੈ ਹਾਲੇ ਤੱਕ ਤਾਂ, ਬਾਕੀ ਲੱਗ ਜਾਂਦਾ ਪਤਾ 2 ਘੰਟਿਆਂ ਨੂੰ। ਮੰਦਸੌਰ ਰਹਿ ਗਿਆ ਜੀ 37 ਕਿਲੋਮੀਟਰ, ਜਾਣੀ ਕੁੱਲ ਮਿਲਾ ਕੇ ਮੰਨ ਕੇ ਚੱਲੀਏ 0.75 ਘੰਟੇ ਦੀ ਮਾਰ ਆ। ਇਹ ਤਾਂ ਕਰਮਾਂ ਵਾਲੀ, ਜੇ ਮੌਸਮ ਠੰਡਾ ਠੰਡਾ ਹੋਵੇ ਤਾਂ ਜਾਂਦੀ ਆ ਵੜਦੀ ਖਾਂਦੀ ਬਾਟ ਨੂੰ। ਬਾਕੀ ਗੱਲ ਕੀਤੀ ਝੂਠ ਹੋ ਜਾਂਦੀ ਆ, ਦੇਖ ਲਓ 8 ਦੀ ਐਵਰੇਜ ਤੇ ਖੜੀ। ਐਂ ਇਹ ਥੋੜ੍ਹਾ ਜਿਹਾ ਮਤਲਬ ਕੁਛ ਕੁ ਪਲੱਸ ਪੁਆਇੰਟ ਵੀ ਨੇ ਇਹਨਾਂ ਦੇ ਗੱਡੀਆਂ ਦੇ। ਆਈਸ਼ਰ ਦੀ ਵੀ ਦੱਸਦੇ ਆ ਸੋਹਣੀ ਐਵਰੇਜ, ਆਪਣੇ ਵਾਲੀ ਜਾਣੀ ਇਹ ਅੰਡਰਲੋਡ ਤਾਂ ਫਿਰ ਕਮਾਲ ਕਰ ਦਿੰਦੀ ਆ, ਓਵਰਲੋਡ ਤੇ ਥੱਲੇ ਆ ਜਾਂਦੀ ਆ। ਸਾਡਾ ਬਾਬਾ ਬਾਪੂ ਕਹਿੰਦੇ ਇਹਨੂੰ, ਸੁਨਾਮ ਵਾਲਿਆਂ ਦਾ ਢਾਬਾ। ਤੇ ਲਾਤੀ ਆ ਇੱਥੇ। ਹੁਣ ਰੋਟੀ ਪਾਣੀ ਖਾਣਾ ਸੀ, ਨਿੱਕਾ ਸੁੱਤਾ ਪਿਆ। ਨਿਕਲ ਚੱਲਦੇ ਆ ਹੋਰ ਬਾਈ, 50 ਕਿਲੋਮੀਟਰ ਕੱਢ ਲੈਂਦੇ ਆ, ਗਾਂਹ ਖਾ ਲਾਂਗੇ ਜਾ ਕੇ, ਫਿਰ ਬਦਨਾਵਰ ਜਾ ਕੇ ਖਾਧੀ ਜਾਊ ਹੁਣ ਤਾਂ। ਆ ਜਾ ਆ ਜਾ, ਤੇਰੇ ਗਰੀਸ ਦੇ ਪੈਸੇ ਦੇ ਮੈਂ। ਆ ਜਾ, ਮੈਂ ਦੁਕਾਨ ਤੇ ਦੇਖ ਕੇ ਆਇਆ। ਜ਼ਿਮੀਂਦਾਰਾ ਢਾਬੇ ਤੇ ਰੁਕ ਗਏ। ਇਹ ਨਹਾ ਹਟਿਆ ਮੈਂ ਤਾਂ, ਦੂਜਾ ਜਵਾਨ ਨਹਾਉਂਦਾ। ਰੋਟੀ ਦਾ ਕਰੀਏ ਆਰਡਰ ਚੱਲ ਕੇ।